ਜਦੋਂ ਤੱਕ ਜਦੋਂ ਤੱਕ ਕੋਈ ਮੰਨਦਾ ਸੀ, ਸਮਝਾਉਂਦੇ ਸੀ। ਹੁਣ ਕੋਈ ਨਹੀਂ ਮੰਨਦਾ, ਆਪਾਂ ਵੀ ਸਮਝਾਉਣਾ ਛੱਡ ਦਿੱਤਾ ਏ। ਕੋਈ ਬੁਲਾਵੇ ਤੇ ਹੱਸ ਕੇ ਹਾਂ ਬੋਲਦੇ, ਤੇ ਆਪ ਬੁਲਾਉਣਾ ਛੱਡ ਦਿੱਤਾ ਏ। ਕੋਈ ਆ ਜਾਏ ਘਰੇ ਤਾਂ ਜੀ ਸਦਕੇ, ਆਪ ਕਿਸੇ ਘਰੇ ਵੀ ਜਾਣਾ ਛੱਡ ਦਿੱਤਾ ਏ। ਕੋਈ ਜੀ ਕਰੇ ਤਾਂ ਵੀ ਗੱਲ ਚੰਗੀ, ਓਏ ਕਰੇ ਤਾਂ ਪਾਸਾ ਵੱਟ ਲਿੱਤਾ ਏ। ਕੋਈ ਜਦੋਂ ਤਾਈਂ ਕੋਈ ਸਮਝਦਾ ਸੀ, ਸਮਝਾਉਂਦੇ ਸੀ, ਹੁਣ ਨਹੀਂ ਕੋਈ ਸਮਝਦਾ, ਆਪਾਂ ਵੀ ਸਮਝਾਉਣਾ ਛੱਡ ਦਿੱਤਾ ਏ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।